ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੇ ਤਾਮਿਲਨਾਡੂ ਦੇ ਮੌਜੂਦਾ ਦੌਰੇ ਦੇ ਆਖਰੀ ਪੜਾਅ ਤਹਿਤ ਰਾਮੇਸ਼ਵਰਮ ਵਿੱਚ ਅਰੀਚਲਾਮੁਨਈ ਦਾ ਦੌਰਾ ਕੀਤਾ। ਉਹਨਾਂ ਇੱਥੇ ਧਾਰਮਿਕ ਮਾਨਤਾਵਾਂ ਅਨੁਸਾਰ ਸਮੁੰਦਰ ਦੀ ਆਰਾਧਨਾ ਕੀਤੀ ਅਤੇ ਸੂਰਜ ਨੂੰ ਅਰਘ ਦਿੱਤਾ। ਇਹ ਉਹ ਥਾਂ ਏ ਜਿੱਥੇ ਸਤਯੁਗ ਵਿੱਚ ਭਗਵਾਨ ਰਾਮ ਨੇ ਸ੍ਰੀਲੰਕਾ ਜਾਣ ਲਈ ਨਲ ਅਤੇ ਨੀਲ ਦੀ ਦੇਖ-ਰੇਖ ਹੇਠ ਰਾਮ ਸੇਤੂ ਦਾ ਨਿਰਮਾਣ ਕਰਵਾਇਆ ਸੀ। ਮਗਰੋਂ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੇ ਸ੍ਰੀ ਕੋਡੰਦ ਰਾਮ ਸਵਾਮੀ ਮੰਦਰ ਵਿੱਚ ਮਨੁੱਖਤਾ ਦੀ ਭਲਾਈ ਲਈ ਪ੍ਰਾਰਥਨਾ ਕੀਤੀ। ਕੋਡੰਦ ਰਾਮਾ ਨਾਮ ਦਾ ਅਰਥ ਹੈ ਧਨੁਸ਼ਧਾਰੀ ਰਾਮ। ਅਜਿਹੀ ਮਾਨਤਾ ਹੈ ਕਿ ਇਸ ਥਾਂ ਤੇ ਵਿਭੀਸ਼ਣ ਨੇ ਪਹਿਲੀ ਵਾਰ ਭਗਵਾਨ ਰਾਮ ਨਾਲ ਮੁਲਾਕਾਤ ਕਰਕੇ ਉਹਨਾਂ ਤੋਂ ਸ਼ਰਨ ਮੰਗੀ ਸੀ। ਇਸੇ ਥਾਂ ਤੇ ਭਗਵਾਨ ਰਾਮ ਵੱਲੋਂ ਵਿਭੀਸ਼ਣ ਦਾ ਰਾਜ ਤਿਲਕ ਵੀ ਕੀਤਾ ਗਿਆ ਸੀ। ਪ੍ਰਧਾਨ ਮੰਤਰੀ ਨੇ ਧਨੁਸ਼ਕੌਡੀ ਦਾ ਵੀ ਦੌਰਾ ਕੀਤਾ। ਮਾਨਤਾ ਹੈ ਕਿ ਧਨੁਸ਼ਕੌਡੀ ਵਿੱਚ ਹੀ ਭਗਵਾਨ ਰਾਮ ਨੇ ਰਾਵਣ ਨੂੰ ਲੜਾਈ ਵਿੱਚ ਹਰਾਉਣ ਦੀ ਸਹੁੰ ਚੁੱਕੀ ਸੀ। ਇੱਥੋਂ ਹੀ ਭਗਵਾਨ ਰਾਮ ਨੇ ਲੰਕਾ ਦੀ ਚੜ੍ਹਾਈ ਸ਼ੁਰੂ ਕੀਤੀ ਸੀ। ਇਹ ਥਾਂ ਕਿਸੇ ਵੀ ਚੁਣੌਤੀ ਨਾਲ ਲੜਨ ਦੀ ਭਾਰਤ ਦੀ ਸਮਰੱਥਾ ਦਾ ਪ੍ਰਤੀਕ ਹੈ।